ਸਾਰੇ ਪਲੀਪਾਲ ਜਾਣਦੇ ਹਨ ਕਿ ਇਸ ਵਾਰ ਜਿਹੜੇ ਪੰਜਾਬ 'ਚ ਹੜ੍ਹ ਆਏ ਐ ਇਹਨਾਂ ਨੇ ਬਹੁਤ ਜ਼ਿਆਦਾ ਨੁਕਸਾਨ ਕੀਤਾ ਹੈ ਕਿ ਜ਼ਿੰਦਗੀ ਵਿੱਚ ਪਹਿਲੀ ਵਾਰ ਇਹਨਾਂ ਨੂੰ ਨੁਕਸਾਨ ਹੋਇਆ ਤੇ ਜਿਹਦੇ ਵਿੱਚ ਸਭ ਤੋਂ ਵੱਡਾ ਜਿਹੜਾ ਦੁੱਖ ਹੈ ਜਿਹੜੇ ਪਰਿਵਾਰਾਂ ਦੇ ਜੀਵ ਵਿਛੜ ਗਏ ਮਾਲ ਡੰਗਰ ਖਤਮ ਹੋ ਗਿਆ ਤੇ ਜ਼ਮੀਨਾਂ ਜਿਹੜੀਆਂ ਨੇ ਉਹ ਵੀ ਬਰਬਾਦ ਹੋ ਗਈਆਂ ਉਹਦੇ ਵਾਸਤੇ ਸਾਰੀਆਂ ਜਥੇਬੰਦੀਆਂ ਨਾਨਕ ਗੁਰਨਾਥ ਸਾਹਿਬ ਦੇ ਵਾਸ ਸੰਗਤਾਂ ਸਾਰੀਆਂ ਸੇਵ ਚ ਲੱਗੀਆਂ ਹੋਈਆਂ ਨੇ ਉਹਨਾਂ ਨਾਲ ਹੋਰ ਵੀ ਮੁਸਲਮਾਨ ਵੀਰ ਹਿੰਦੂ ਵੀਰ ਉਹ ਵੀ ਦੂਸਰੇ ਅਸੇਟਾ ਤੋਂ ਜਿਹੜੇ ਆ ਕੇ ਸੇਵਾ ਕਰ ਰਹੇ ਨੇ ਦਾਸ ਪਾੜਾ ਸਾਹਿਬ ਟ੍ਰਸਟ ਵੱਲੋਂ ਜੋ ਇੱਥੇ ਪਹੁੰਚਿਆ ਅਸੀਂ ਪਹਿਲਾਂ 10 ਤਰੀਕ ਨੂੰ 16 ਟਰੱਕ ਲਿਆਏ ਸੀਗੇ ਜਿਹਦੇ ਵਿੱਚ ਆਪਣਾ ਪਸ਼ੂ ਦਾ ਆਚਾਰ ਸੀ ਚੌਕਰ ਸੀ ਥੂੜੀ ਸੀ ਫਿਰ ਅਬ 16 ਲੈਟਰ ਸੰ ਸਰਪਾਲਾ ਸੰ ਮਸ਼ਹਦਾਨੀਆਂ ਸੰ ਅੱਜ ਅਸੀਂ ਖਾਸ ਕਰਕੇ ਸਰਵੇ ਕਰਨ ਆਏ ਆ ਤੇ ਠਮੋਟ ਦੀ ਸੰਗਤ ਜਿਹੜੀ ਹੈ ਜੋ 10 ਤੋਂ ਪਹਿਲੇ ਮਹਾਂਪੁਰ ਸ਼੍ਰੀਮਾਨ ਸਿੰਘ ਬਾਬਾ ਬਰਿਆਵ ਸਿੰਘ ਦੀ ਉਹਨਾਂ ਦਾ ਜਨਮ ਨਗਰ ਠਮੋਟ ਹੈ ਉਥੋਂ ਉਹਨਾਂ ਨੇ ਤੂੜੀ ਲੈਂਦੀ ਕਈ ਟਰਾਲੀਆਂ ਤੇ ਅਸੀਂ ਕੁਝ ਕੱਕ ਚੋਕਰ ਲੈ ਕੇ ਅੱਜ ਆਏ ਆ ਹਾਂ ਪਰ ਜੀ ਜੋ ਇੱਥੇ ਸਾਨੂੰ ਪਤਾ ਲੱਗਾ ਕਿ ਇੱਥੇ ਕੋਈ ਬੋਲਗੇ ਤੇ ਪਾਰ 7 ਪਿੰਡ ਨੇ ਜਿਨ੍ਹਾਂ ਦੇ ਵਿੱਚ ਬੀੜੀ ਰਹੀ ਆਏ ਜਾਇਆ ਜਾਂਦਾ ਤੇ ਪਾਣੀ ਜਦੋਂ ਜ਼ਿਆਦਾ ਹੁੰਦਾ ਬੀੜੀ ਵੀ ਨਹੀਂ ਚੱਲਦੀ ਇਹ ਬਹੁਤ ਵੱਡਾ ਇਥੇ ਸਾਰੇ ਪੰਜਾਬ ਦੀ ਖਾਸ ਵਰਤਿਆ ਤੇ ਉਹਦੇ ਵਿੱਚ ਇਹ ਆ ਕਿ ਅਸੀਂ ਸਰਵੇ ਕਰਕੇ ਇੱਕ ਤੇ ਮੇਰੀ ਬੇਨਤੀ ਹੈ ਕਿ ਜਗ੍ਹਾ ਜਗ੍ਹਾ ਜਿੱਥੇ ਵੀ ਜਿੱਥੇ ਬੰਦੀਆਂ ਸੇਵਾਕਾਰੀਆਂ ਹਨ ਕਿਉਂਕਿ ਨਾਮ ਲਵਾਂ ਮੈਂ ਕਹਾਂਗਾ ਸਾਰੇ ਸਮੂਹ ਲੱਗੇ ਹੋਏ ਨੇ ਸਾਰੇ ਮਾਪੁਰਸ਼ ਜਿੱਥੇ ਬੰਦੇ ਲੱਗੇ ਆ ਨੇ ਜਿਹੜੀ ਚੀਜ਼ ਦੀ ਲੋੜ ਹੈ ਉਹ ਸਰਵੇ ਕਰਕੇ ਉਹ ਉੱਥੇ ਉਹਨਾਂ ਨੂੰ ਪਹੁੰਚਾਈ ਜਾਵੇ ਦੂਸਰਾ ਇਹ ਕਿ ਸਾਡੇ ਵੱਲੋਂ ਵੀ ਸਰਵੇ ਹੋਏਗਾ ਜਿਹੜੀ ਉਹਨਾਂ ਚੀਜ਼ ਲੋੜ ਹੋਏਗੀ ਅਸੀਂ ਅੱਜ ਸਰਵੇ ਕਰਕੇ ਤੇ ਪਹੁੰਚਾਵਾਂਗੇ ਇੱਕ ਮੇਰੀ ਤੁਹਾਡੇ ਚੈਨਲ ਨਾਲ ਹੀ ਬੇਨਤੀ ਹੈ ਕਿ ਸਿਰਫ ਇਹ ਨਹੀਂ ਕਿ ਹੜ੍ਹ ਆਇਆ ਤੇ ਬਹੁਤ ਦੁਖਾਂਤ ਹੋਇਆ ਤੇ ਬਹੁਤ ਦਰਦਪ੍ਰੀ ਘਟਨਾ ਹੈ ਫਿਰ ਦੇ ਬੰਦਰੇ ਗਏ ਆ ਬਸ ਸਾਨੂੰ ਫਿਊਚਰ ਵਾਸਤੇ ਸੋਚਣਾ ਪੈਣਾ ਹੈ ਬਹੁਤ ਜ਼ਰੂਰੀ ਹੈ ਕਿ ਇਹ ਜਿਹੜੇ ਹੜ੍ਹਾਂ ਦਾ ਮੁਕਾਬਲਾ ਕਿਵੇਂ ਕਰਨਾ ਹੈ ਔਰ ਇੰਨਾ ਪਾਣੀ ਕਿਉਂ ਆਇਆ ਇਹਦੇ ਵਿੱਚ ਕਮਜ਼ੋਰੀਆਂ ਕਿੱਥੇ ਨੇ ਕੀ ਦਰਿਆਵਾਂ ਦੇ ਜਿਹੜੇ ਬੰਨ੍ਹ ਨੇ ਉਹ ਠੀਕ ਨੇ ਕੀ ਦਰਿਆ ਸਾਫ਼ ਨੇ ਕੀ ਪਾਣੀ ਇੰਨਾ ਜਿਹੜਾ ਛੱਡਿਆ ਗਿਆ ਹੈ ਆ ਜ਼ਰੂਰੀ ਸੀ ਕਿ ਇੱਕਦਾਂ ਪਾਣੀ ਨਾ ਛੱਡਿਆ ਜਾਂਦਾ ਆਉਣ ਵਾਲੇ ਸਮੇਂ ਵਾਸਤੇ ਮੇਰੀ ਬੇਨਤੀ ਸੰਤ ਸਰਕਾਰ ਨੂੰ ਹੈ ਸਮਝ ਦੀ ਸਰਕਾਰ ਨਹੀਂ ਹੈ ਪਹਿਲਾਂ ਵੀ ਸਰਕਾਰਾਂ ਕਈ ਸਾਲਾਂ ਤੋਂ ਆਈਆਂ ਨੇ ਕੋਈ ਦਰਿਆਵਾਂ ਦੀ ਸਫਾਈ ਨਹੀਂ ਹੋਈ ਕੋਈ ਬੰਨਾਂ ਦਾ ਧਿਆਨ ਨਹੀਂ ਰੱਖਿਆ ਹੁਣ ਹੀ ਰੱਖਿਆ ਗਿਆ ਸਭ ਤੋਂ ਜ਼ਰੂਰੀ ਇਹ ਹੈ ਕਿ ਇਹ ਤੇ ਜਿਹੜਾ ਹੁਣ ਸਾਰੇ ਭਾਈ ਸਾਰੇ ਇਕੱਠੇ ਹੋ ਕੇ ਆਪਣਾ ਸੇਵਾ ਵਿੱਚ ਲੱਗੇ ਹੋਏ ਨੇ ਵੀ ਹਰ ਚੀਜ਼ ਪਹੁੰਚੇ ਭਾਵੇਂ ਜਿਹੜੇ ਵਿਛੜ ਗਏ ਉਹ ਤੇ ਦੁੱਖ ਜਿਹੜਾ ਖਤਮ ਨਹੀਂ ਹੋਣਾ ਪਰ ਸਾਰੇ ਲੱਗੇ ਹੋਏ ਨੇ ਪਰ ਜ਼ਰੂਰੀ ਸਭ ਤੋਂ ਇਹ ਹੈ ਇਹ ਆਉਣ ਵਾਲੇ ਟਾਈਮ ਦੇ ਵਿੱਚ ਅਸੀਂ ਹੜ੍ਹਾਂ ਨਾਲ ਮੁਕਾਬਲਾ ਕਿਵੇਂ ਕਰਨਾ ਹੈ ਐ ਇੰਨਾ ਪਾਣੀ ਜੇ ਆਉਂਦਾ ਆ ਤੇ ਇਹ ਦਰਿਆ ਜਿਹੜੇ ਸਾਰੇ ਕਿਵੇਂ ਸਾਫ਼ ਹੋਣ ਬੰਨ ਪੱਕੇ ਹੋਣ ਜਿਹੜੇ ਡੈਮਾਂ ਤੋਂ ਪਾਣੀ ਛੱਡਿਆ ਜਾਂਦਾ ਉਹ ਤੇ ਵੀ ਤਰਤੀਬ ਹੋਵੇ ਤਾਂ ਕਿ ਇਹ ਦੁਬਾਰਾ ਹੋ ਜੇ ਤਾਂ ਖਾਸ ਜਿਹੜਾ ਆ ਉਹ ਨਾ ਵਰਤੇ ਦੁਬਾਰਾ ਸਭ ਟ੍ਰਸਟਬਲ ਸਾਰੀ ਸੰਸਾ ਦਾ ਸਹਿਯੋਗ ਕਰ ਰਹੀ ਹੈ ਤੇ ਮੇਰੇ ਨਾਲ ਜੋ ਆਪਣਾ ਪੰਥ ਅਕਾਲੀ ਦਲ ਦੇ ਜਥੇਦਾਰ ਜਿਵੇਂ ਭਾਈ ਰਵੀਰ ਸਿੰਘ ਜੀ ਹੋਰ ਉਹਨਾਂ ਦੇ ਸਾਥੀ ਹਨ ਤੇ ਰਸਵਾਰਾ ਸਾਹਿਬ ਕੋਈ ਸਿੰਘ ਆਏ ਨੇ ਤੇ پوری ਸਿੰਘ ਇੱਥੇ ਜਿਹੜੇ ਨੇ ਵਪਾਰ ਵੀ ਆਏ ਹੋਏ ਆ ਸਾਰੇ ਇੱਥੇ ਆਏ ਆ ਤੇ ਅਸੀਂ ਜਿੱਥੇ ਇਹਨਾਂ ਦਾ ਵੀ ਬਹੁਤ ਕਿਉਂਕਿ ਪਾਇਰਵੇਰ ਸਿੰਘ ਜਫੇਦਾਰ ਜੀ ਪਹਿਲਾਂ ਅਸੀਂ ਆਏ ਸੀ ਬੜੇ ਧਿਆਨ ਨਾਲ ਜਿੱਥੇ ਜਿਹੜੀ ਚੀਜ਼ ਚਾਹੀਦੀ ਉਹ ਸੰਦਾਦੇ ਸੀ ਉਹ ਉਹ ਲੈ ਕੇ ਆਉਂਦੇ ਆ ਹੁਣ ਵੀ ਸਾਡੇ ਨਾਲ ਨੇ ਅਸੀਂ ਸਰਵੇ ਕਰਾਂਗੇ ਮੇਰੀ ਸਾਰਿਆਂ ਨੂੰ ਬੇਨਤੀ ਹੈ ਕਿ ਇੱਕ ਇਹ ਹੈ ਕਿ ਕਿਸੇ ਤੇ ਦੋਸ਼ਵਾਜੀ ਨਾ ਲਾਈ ਜਾਵੇ ਬਿਲਕੁਲ ਕੋਈ ਵੀ ਜਿਹੜੇ ਰਾਜਨੀਤਿਕ ਇੱਕ ਦਿਲ ਲਾਉਂਦੇ ਆ ਇਹ ਸਮਾਂ ਇਸ ਤਰ੍ਹਾਂ ਦਾ ਆ ਕਿ ਸੇਵਾ ਕਰੋ ਸਾਰਾ ਪੰਜਾਬ ਸਭ ਲੋਕ ਜਾਣਦੇ ਆ ਕਿ ਕੌਣ ਕਿਸ ਤਰ੍ਹਾਂ ਦਾ ਉਹ ਫੈਸਲਾ ਆਪੇ ਉਹਨਾਂ ਨੇ ਕਰਨਾ ਹੈ ਤੇ ਉਹਦੇ ਵਿੱਚ ਆ ਕੇ ਇੱਕ ਜਿੰਨੀ ਕੋਈ ਸੇਵਾ ਕਰਦਾ ਠੀਕ ਹੈ ਜਿਵੇਂ ਇੱਕ ਜਿਹੜੀ ਜਿਹੜੀ ਸੀ ਕਿਤੇ ਜੰਗਲ ਚ ਅੱਗ ਲੱਗੀ ਸੀ ਦਰਿਆ ਚੋਂ ਪਾਣੀ ਦੀ ਬੂੰਦ ਚੁੰਝ ਨਾਲ ਲੈ ਕੇ ਅੱਗ ਤੇ ਸੁੜਦੀ ਸੀ ਉਹਨਾਂ ਨੇ ਕਿਹਾ ਵੀ ਤੂੰ ਕੰਮ ਨਹੀਂ ਕੀ ਕਰੇਗੀ ਵਲੋਂ ਮੇਰੀ ਤਾਕਤ ਨਹੀਂ ਹੈ ਕਿ ਮੈਂ ਚਿੜੀਆਂ ਦੇਖ ਕੇ ਬੋਗ ਲਿਆਉਣੀ ਇਸ ਤਰ੍ਹਾਂ ਕਰਕੇ ਜਿੰਨੇ ਵੀ ਸੇਵਾ ਕਰਦਾ ਸਤਿਕਾਰਯੋਗ ਹੈ ਬਾਕੀ ਸਾਰੇ ਮਹਾਪੁਰਸ਼ ਜਿੱਥੇ ਬੰਦੀਆਂ ਲਗੀਆਂ ਨੇ ਭਈ ਆਪਾਂ ਵੱਤ ਤੋਂ ਵੱਧ ਜਿਹੜਾ ਹੈ ਸਾਡਾ ਪਰਿਵਾਰ ਹੈ ਇਹ ਦਾਨਪੂਰ ਨਹੀਂ ਸਾਡਾ ਬਾਬਾ ਜੀ ਬਾਬਾ ਜੀ ਤੁਸੀਂ ਸਰਵੇ ਦੀ ਗੱਲ ਕੀਤੀ ਜਦੋਂ ਅਸੀਂ ਪਿੰਡਾਂ ਤੇ ਜਾਂਦੇ ਹਾਂ ਕਈ ਲੋਕਾਂ ਦੀ ਪੂੰਜੀ ਜਿਹੜੀਆਂ ਸੀ ਉਹ ਘਰਾਂ ਤੇ ਲਾਈਆਂ ਸੀ ਘਰਾਂ ਦੇ ਕਰ ਡੁਰ ਗਏ ਆ ਜ਼ਮੀਨਾਂ ਖਤਮ ਹੋ ਗਈਆਂ ਉਹਨਾਂ ਨੂੰ ਪੈਰਾਂ ਤੇ ਕਰਨ ਦੀ ਲੋੜ ਆ ਪਰ ਤੁਹਾਡੇ ਵਰਗੇ ਸੱਜਣ ਜਾਂ ਸਮਾਜ ਸੇਵੀ ਸੰਸਥਾਵਾਂ ਲੱਗੀਆਂ ਪਈਆਂ ਆ ਉਹਨਾਂ ਨੂੰ ਕਿੱਦਾਂ ਜਿਹੜਾ ਆ ਉਹ ਦੁਬਾਰਾ ਲੀਤ ਲਿਆਂਦੇ ਆ ਕਿਉਂਕਿ ਬਹੁਤ ਘਰਾਂ ਦੇ ਘਰ ਉੱਜੜ ਗਏ ਆ ਵੇਖੋ ਇਸ ਤਰ੍ਹਾਂ ਆ ਇਹ ਇਕੱਲੇ ਦਾ ਕੰਮ ਨਹੀਂ ਸਾਰੀਆਂ ਸੰਸਥਾਵਾਂ ਲੱਗੀਆਂ ਔਰ ਮੈਨੂੰ ਭਰੋਸਾ ਹੈ ਦਸਮ ਪਾਸ਼ਾ ਸੱਚੇ ਪਾਸ਼ਾ ਦੇ ਕਿ ਗੁਰੂ ਨਾਨਕ ਦੇਵ ਜੀ ਸੰਗਤਾਂ ਤੇ ਬਾਹਲੇ ਦੇਸ਼ਾਂ ਦੀਆਂ ਕਿਲ ਪੰਜਾਬ ਵੀ ਨਹੀਂ ਹੋ ਸਟੇਟਾਂ ਤੋਂ ਵੀ ਸਾਰੇ ਲੱਗੇ ਹੋਏ ਆ ਤੇ ਗੁਰੂ ਸੱਚੇ ਪਾਸ਼ਾ ਕਿਰਪਾ ਕਰਨਗੇ ਪੰਜਾਬ ਜਿਹੜਾ ਨਾ ਉਹ ਚੜ੍ਹਦੀ ਕਲਾ ਵਿੱਚ ਰਹੇਗਾ ਸਾਰਿਆਂ ਨੇ ਸੇ ਸੇਵਾ ਆਪਣੀ ਮੰਨ ਕੇ ਸਾਰਾ ਜਿਹੜਾ ਹੈ ਉਹ ਹੋ ਜਾਏਗਾ ਸਿਰਫ ਇਹ ਵੀ ਜਿਹੜੇ ਜੀਵ ਵਿਛੜ ਗਏ ਮਰ ਡੰਗਰ ਉਹ ਨਹੀਂ ਦੁਬਾਰਾ ਉਹਨਾਂ ਨੂੰ ਮਿਲਣਾ ਬਾਕੀ ਤੇ ਸਾਰਾ ਸਮੇਂ ਤੇ ਠੀਕ ਹੋ ਜਾਏਗਾ ਕਿਉਂਕਿ ਸਾਰੇ ਲੱਗੇ ਹੋਏ ਆ ਸਾਰੇ ਦੇ ਅੰਦਰ ਦਰਦ ਹੈ ਔਰ ਜਿਵੇਂ ਇੱਕ ਪਰਿਵਾਰ ਦਾ ਦੁੱਖ ਹੁੰਦਾ ਹੈ ਕੋਈ ਇਹਦੀ ਸਾਡਾ ਇੱਕ ਫਰਜ਼ ਬਣਦਾ ਹੈ ਕਿ ਸਾਡੇ ਬਜ਼ੁਰਗ ਸਾਡੇ ਵੱਡੇ ਸਾਡੇ ਭੈਣ ਭਾਈ ਸਾਡੇ ਬੱਚੇ ਇਹ ਦੁਖਾਂਤ ਵਿੱਚ ਪਹੁੰਚੇ ਆ ਤੇ ਸਾਡਾ ਇੱਕ ਫਰਜ਼ ਬਣਦਾ ਤੇ ਸਾਰੇ ਨਿਭਾ ਰਹੇ ਨੇ ਸਾਥ ਸੰਗ ਪਰ ਲੱਗੇ ਹੋਏ ਨੇ ਤੇ ਮੈਨੂੰ ਪੂਰ ਪ੍ਰੋਸਾ ਇਕ ਮੈਂ ਤੁਹਾਨੂੰ ਦੱਸਾਂ ਕਿ ਜਦ 2001 ਵਿੱਚ ਅ ਪਚਾਰ ਆਏ ਸੀਗੇ ਗੁਜਰਾਤ ਵਿੱਚ ਹਾਂਜੀ ਤਾਂ 26 ਜਨਵਰੀ ਨੂੰ ਤੇ ਮਹਾਪੁਰਸ਼ ਵਰਦਿਆਂ ਦਾ ਸ੍ਰੀ ਬਿਦਸੀ ਦਾਸ ਨਾਲ 150 ਸਿੰਘ ਸੀ ਤੇ ਉੱਥੇ ਸੀ ਰਾਪਤ ਸੀ ਜਿੱਥੇ ਬੱਤੀ ਪਿੰਡਲੇ ਸਨ ਹਾਂਜੀ ਉੱਥੇ ਸਾਡੇ ਸਰਵੇ ਕਰਨ ਵਾਲੇ ਆਰਟ ਸਨ 언ਲੋਡ ਕਰਨ ਵਾਲੇ ਲੋਡ ਕਰ ਰਹੇ ਲੰਘ ਚਲਣ ਵਾਲੇ ਵੰਡ ਵਾਲੇ ਸਾਰੇ ਆਟ ਸਨ ਤੇ ਮੈਂ ਇੱਕ ਜਗ੍ਹਾ ਸਰਵੇ ਟੀਮ ਨਾਲ ਇੱਕ ਗਿਆ ਸਾਂ ਜਗ੍ਹਾ ਇੱਕ ਸ਼ਹਿਰ ਤਾਂ ਉੱਥੇ ਇੱਕ ਹਿੰਦੂ ਵੀਰ ਇੱਕ ਬਿਲਡਿੰਗ ਵੱਲ ਦੇਖ ਰਿਹਾ ਸੀ ਜੋ ਪੰਜਾਬ ਸੀ ਕਿਉਂਕਿ ਉੱਥੇ ਤਾਂ ਬਿਲਕੁਲ ਥੇ ਹੋ ਚੁੱਕੀ ਸੀ ਬਿਲਡਿੰਗਾਂ ਜਿਹੜੀਆਂ ਬੜੀਆਂ ਮਜ਼ਬੂਤ ਬਿਲਡਿੰਗਾਂ ਸਨ ਜਿਹੜੀਆਂ ਸੀਮਿੰਟ ਬਜੇ ਦੇ ਬਣੀਆਂ ਉਹ ਥੱਲੇ ਤਾਂ ਧੜੀ ਟੱਸੀ ਹੋਈਆਂ ਸੀ ਤਾਂ ਮੈਂ ਉਸ ਭਾਈ ਵੀਰ ਕੋਲ ਗਿਆ ਕਿ ਚੁੱਪਚਾਪ ਭਾਈ ਸਾਹਿਬ ਵੀ ਕੀ ਗੱਲ ਤੁਸੀਂ ਦੇਖ ਰਹੇ ਹੋ ਇੱਧਰ ਕੋਈ ਵੱਡੀ ਘਟਨਾ ਤੁਹਾਡੇ ਨਾਲ ਵਾਪਰੀ ਹੋ ਗਈ ਉਹਦੀ ਅੱਖਾਂ ਚੋਂ ਹੰਝੂ ਆ ਗਏ ਉਹ ਕਹਿਣ ਲੱਗੇ ਕਿ ਮੇਰਾ 7 ਸਾਲ ਦਾ ਬੱਚਾ ਇਸ ਬੇਨੇ ਦੇ ਥੱਲੇ ਦੱਬਿਆ ਉਹਦੀ ਮੈਨੂੰ Laash ਵੀ ਨਹੀਂ ਮਿਲੀ ਅਗਲੀ ਜਿਹੜੀ ਗੱਲ ਕਹੀ ਹਮ ਤੋਂ ਖਤਮ ਹੋ ਗਏ ਹਮਾਰੇ ਵਸ ਦੀ ਬਾਤ ਨਹੀਂ ਹੈ ਮੈਂ ਆਤਮਾਰ ਮੈਂ ਨਹੀਂ ਵਿੱਚ ਲੇਖਨੇ ਗਿਆ ਹੀ ਉੱਥੇ ਗੱਲ ਇਹ ਕਹਿਣ ਲੱਗਾ ਪੰਜਾਬ ਤੋਂ ਰਾਖਸ਼ ਖੜਾ ਹੋ ਜਾਂਦਾ ਹੈ ਉਸ ਲਈ ਇਹਦੇ ਪੰਜਾਬ ਤੋਂ ਪੰਜਾਬ ਹੈ ਪੰਜਾਬ ਤੋਂ ਰਾਖਸ਼ ਖੜਾ ਹੋ ਜਾਂਦਾ ਹੈ ਹਮਾਰੇ ਵਸ ਦੀ ਬਾਤ ਨਹੀਂ ਇਸ ਕਰਕੇ ਗੁਰੂ ਪੀਰਾਂ ਦੀ ਧਰਤੀ ਹੈ ਇਸ ਇਨਾ ਚੜ੍ਹਦੀ ਕਲਾ ਵਿੱਚ ਰਹਿਣਾ ਤੁਸੀਂ ਆਮ ਕਈ ਦੇਖਦੇ ਹੋ ਕਈ ਰਾਸ਼ਨ ਮੰਡਲ ਆਉਂਦੇ ਐ ਅਗੋ ਸਿੰਘ ਚਾ ਲੈ ਕੇ ਉਹਨਾਂ ਨੂੰ ਆਉਂਦਾ ਜੀ ਸ਼ਕਲ ਹੋ ਜੀ ਇਹ ਇੱਥੇ ਗੁਰੂ ਕੇ ਲੰਗਰ ਆਪਨਾ ਆਪ ਸਭ ਕੁਝ ਵਾਰਨ ਤੇ ਇਹ ਉਹਦੇ ਜਿੱਥੇ ਪਾਣੇ ਨੂੰ ਮੰਨਦੇ ਆ ਦੁੱਖ ਚਲਦੇ ਪਰ ਉਹਦੇ ਨਾਲ ਇਹ ਹੈ ਕਿ ਇੱਕ ਇੱਕ ਗੁਦਰਤੀ ਆਸਤ ਹੈ ਕਿ ਜਾਂ ਇਹਦੇ ਵਿੱਚ ਕੋਈ ਕਮੀਆਂ ਨਹੀਂ ਹੋਈਆਂ ਜਿਹੜੀਆਂ ਕਮੀਆਂ ਰਹੀਆਂ ਨੇ ਉਹ ਦੂਰ ਹੋਣ ਸੈਂਟਰ ਸਰਕਾਰ ਸਮੇਂ ਦੀ ਸਰਕਾਰ ਸਾਰਾ ਪੰਜਾਬ ਵੀ ਇਸ ਪਾਸੇ ਆਵੇ ਕਿ ਆਉਣ ਵਾਲੇ ਸਮੇਂ ਦੇ ਵਿੱਚ ਇਹੋ ਜਿਹਾ ਤਖਾਤ ਨਾ ਵਰਤੇ ਉਹਦੇ ਵਾਸਤੇ ਅਸੀਂ ਸੋਚੀਏ ਤੁਹਾਡੇ ਬਹੁਤ ਬਹੁਤ ਧੰਵਾਦ ਕਿਉਂਕਿ ਤੁਸੀਂ ਇਹ ਬਾਤ ਦੂਰ ਤੱਕ ਪਹੁੰਚਾ ਰਹੇ ਹੋ ਅੱਜ ਅਸੀਂ ਬਾਹਰਲੇ ਜਿਹੜੇ ਪਿੰਡ ਸੱਤ ਪਿੰਡ ਨੇ ਤੇ ਬੀੜੀਆਂ ਰਹੀ ਜਾਣਾ ਸੀ ਤੇ ਸਰਵੇ ਕਰਕੇ ਜੋ ਉਹਨਾਂ ਨੂੰ ਲੋਨ ਹੋਏਗੀ ਅਸੀਂ ਕੋਸ਼ਿਸ਼ ਕਰਾਂਗੇ ਉਹ ਪਹਚਾਇਆ ਜਾਵੇ ਪਹੁੰਚ ਵੀ ਬਹੁਤ ਰਿਆ ਅਸੀਂ ਪਹਿਲਾਂ 10 ਤਰੀਕ ਨੂੰ ਆਏ ਸੀ ਕਿ ਸੋਨਾਟਕ ਲੈ ਕੇ 11 ਤਰੀਕ ਨੂੰ ਪੰਥ ਅਕਾਲੀ ਦਲ ਦੇ ਜਥੇਦਾਰ ਨੇ ਸਿੰਘ ਸਾਹਿਬ ਸ੍ਰੀ ਅਕਾਲਤਖਨ ਸਾਹਿਬ ਦੇ ਜਥੇਦਾਰ ਸਿੰਘ ਸਾਹਿਬ ਭਾਈ ਰਣਜੀਤ ਸਿੰਘ ਜੀ ਉਹ ਆਏ ਉਹਨਾਂ ਨਾਲ ਲੋਹਾਰਾਲੇ ਮਹਾਪੁਰਸ਼ ਸੰਤ ਬਾਬਾ ਕਸ਼ਮੀਰਾ ਸਿੰਘ ਜੀ ਉਹਨਾਂ ਦੇ ਨਾਲ ਸੰਤ ਬਾਬਾ ਹਰੀ ਸਿੰਘ ਜੀ ਦਾ ਉਹਨਾਂ ਦੇ ਸੁਪੁੱਤਰ ਭਾਈ ਗੁਰਪ੍ਰੀਤ ਸਿੰਘ ਜੀ ਤੇ ਜਥੇਦਾਰ ਭਾਈ ਰਵੇਲ ਸਿੰਘ ਜੀ ਇਹ ਸਾਰੇ ਬੇੜੀ ਰਾਹੀਂ ਇਹਨਾਂ ਦਾ ਘਰ ਵਿੱਚ ਆਏ ਆ। ਉਹਨਾਂ ਦੇ ਅੰਦਰ ਵੀ ਬਹੁਤ ਦਰਦ ਹੈ। ਅਸੀਂ ਸਾਰੇ ਹੋਰ ਹੀ ਸਾਰੇ ਮਾਂਪੋ ਸ਼ਰਾਲ ਮਿਲ ਕੇ ਜਿਹੜੇ ਆ ਸਾਰਿਆਂ ਨੂੰ ਦਰਦ ਹੈ। ਅਸੀਂ ਵੱਧ ਤੋਂ ਵੱਧ ਸੇਵਾ ਕਰੀਏ ਤੇ ਇਹਨਾਂ ਨੇ ਤੇ ਕੈਂਪ ਵੀ ਲਾਇਆ ਹੋਇਆ ਪੰਥਕ ਕਾਲੀ ਦਲ ਦਾ। ਤੇ ਉਹ ਕੈਂਪ ਦੇ ਵਿੱਚ ਆ ਵੀ ਸਮਾਨ ਸਟੋਰ ਹੋ ਜਾਂਦਾ ਤੇ ਜਿੱਥੇ ਜਿੱਥੇ ਲੋਡ ਹੁੰਦੀ ਹੈ ਉੱਥੇ ਆਪ ਪਹਚਾਈ ਜਾਂਦੇ ਨੇ। ਇਸ ਤਰ੍ਹਾਂ ਕਰਕੇ ਸੇਵਾ ਜਿਹੜੀ ਹੈ ਸੱਚੇ ਬਾਦਸ਼ਾਹ ਦੀ ਕਿਰਪਾ ਨਾਲ ਹੋ ਰਹੀ ਹੈ। ਵਾਹਿਗੁਰੂ ਜੀ। ਹਾਂਜੀ। ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ। ਅੱਜ ਅਸੀਂ ਮਕੌੜਾ ਪੱਤਣ ਤੇ ਪਹੁੰਚੇ ਆ ਸਾਡੇ ਨਾਲ ਸਾਡੇ ਬਹੁਤ ਹੀ ਸਤਿਕਾਰਯੋਗ ਸਨਮਾਨਯੋਗ ਸੰਤ ਬਾਬਾ ਲਖਬੀਰ ਸਿੰਘ ਜੀ ਰਤਵਾੜੇ ਵਾਲੇ ਮੁਖੀ ਟਰਸਟ ਰਤਵਾੜਾ ਉਹਨਾਂ ਨਾਲ ਭਾਈ ਸੁਖਿੰਦਰ ਸਿੰਘ ਜੀ ਅਤੇ ਸਮੂਹ ਉਹਨਾਂ ਦਾ ਜਥਾ ਨਾਲ ਪਿੰਡ ਚ ਮੋੜ ਦੀਆਂ ਸੰਗਤਾਂ ਔਰ ਸਾਡੇ ਨਾਲ ਇਥੋਂ ਦੇ ਲੋਕਲ ਸਾਰੇ ਪੰਥਕ ਅਕਾਲੀ ਲਹਿਰ ਦੇ ਲੀਡਰ ਸਾਹਿਬਾਨ ਜਿਨ੍ਹਾਂ ਵਿੱਚ ਕੇਵਲ ਸਿੰਘ ਕਾਂਗ ਜਗਿੰਦਰ ਸਿੰਘ ਨਾਨੋਵਾਲੀਆ ਬਾਬਾ ਭੋਲਾ ਸਿੰਘ ਜੀ ਬਾਬਾ ਜੋਗਾ ਸਿੰਘ ਜੀ ਹੋਰ ਮੇਰੇ ਨਾਲ ਸਿੰਘ ਆਏ ਜਿਹੜੇ ਉਹ ਸਾਰੇ ਅਸੀਂ ਪਹੁੰਚੇ ਆ ਸਾਡਾ ਮੁੱਖ ਮਕਸਦ ਅਸੀਂ ਇੱਕ ਦਿਨ ਆਏ ਸੀ ਇੱਥੇ ਸਿੰਘ ਸਾਹਿਬ ਭਾਈ ਰਣਜੀਤ ਸਿੰਘ ਜੀ ਨਾਲ ਔਰ ਸਰਵੇ ਕਰਕੇ ਗਏ ਸੀ ਔਰ ਇਹਨਾਂ ਲੋਕਾਂ ਸਾਨੂੰ ਕਿਹਾ ਕਿ ਸਾਨੂੰ ਜਿਆਦਾ ਚੋਕਰ ਤੇ ਤੂੜੀ ਦੀ ਲੋੜ ਆ ਅੱਜ ਬਾਬਾ ਜੀ ਚਾਰ ਟਰਾਲੀਆਂ ਤੂੜੀ ਦੀਆਂ ਤੇ ਦੋ ਟਰੱਕ ਜਿਹੜੇ ਆਏ ਚੋਕਰ ਦੇ ਲੈ ਕੇ ਆਏ ਔਰ ਨਾਲ ਜਿਹੜੀਆਂ ਸੋਲਰ ਲਾਈਟਾਂ ਲੈ ਕੇ ਆਏ ਆ ਅਸੀਂ ਫੇਰ ਵੀ ਇਹਨਾਂ ਇਲਾਕੇ ਦੇ ਵਿੱਚੋਂ ਪੁੱਛਾਂਗੇ ਜੇ ਕਿਸੇ ਹੋਰ ਚੀਜ਼ ਦੀ ਲੋੜ ਹੋਏ ਸਾਨੂੰ ਰਤਵਾਰਾ ਸਾਹਿਬ ਸੰਸਥਾ ਦਾ ਬਹੁਤ ਵੱਡਾ ਸਹਿਯੋਗ ਕਿਉਂਕਿ ਢੇਰਾ ਬਾਬਾ ਨਾਨਕ ਜਦੋਂ ਬਾਬਾ ਜੀ 16 ਟਰੱਕ ਸਮਾਨ ਦੇ ਲੈ ਕੇ ਆਏ ਮੈਂ ਸਮਝਦਾ ਕਿ ਉਸ ਇਲਾਕੇ ਸਭ ਤੋਂ ਵੱਡੀ ਸੇਵਾ ਉਸ ਦਿਨ ਸ਼ੁਰੂ ਹੋਈ ਲੋਕਾਂ ਦੇ ਵਿੱਚ ਗੱਲ ਗਈ ਕਿ ਜਿਹੜੀਆਂ ਇਹ ਗੁਰੂ ਘਰ ਨਾਲ ਜੁੜੀਆਂ ਸਸਥਾਵਾਂ ਨੇ ਰਾੜਾ ਸਾਹਿਬ ਰਤਵਾੜਾ ਸਾਹਿਬ ਹਲੋਰਾਵਾਲੇ ਰੰਡਾਵੇ ਵਾਲੇ ਬਾਬੇ ਸਾਰੇ ਮਿਲ ਕੇ ਤੇ ਅਸੀਂ ਇੱਕ ਬੜੇ ਵੱਡੇ ਪੱਧਰ ਤੇ ਸੰਗਤ ਦੀ ਸੇਵਾ ਕਰ ਰਹੇ ਹਾਂ ਔਰ ਖਾਸ ਕਰਕੇ ਮੈਂ ਵੇਖਿਆ ਮੈਂ ਬਾਬਾ ਲਖਬੀਰ ਸਿੰਘ ਜੀ ਰਤਵਾੜੇ ਵਾਲੇ ਇਹਨਾਂ ਦੇ ਮਨ ਦੇ ਵਿੱਚ ਸੰਗਤਾਂ ਦਾ ਬੜਾ ਵੱਡਾ ਦਰਦ ਇਹ ਦੂਸਰੀ ਵਾਰੀ ਆਪ ਬਿਰਤ ਸਰੀਰ ਹੋਣ ਦੇ ਤੰਦਰੁਸਤੀ ਵੀ ਇਹਦੀ ਸਰੀਰ ਦੀ ਨਹੀਂ ਸੀ ਦੂਸਰੀ ਵਾਰੀ ਆਪ ਇਸ ਜਗ੍ਹਾ ਤੇ ਆਏ ਇਸ ਕਰਕੇ ਅਸੀਂ ਤਹਿ ਦਿਲ ਤੋਂ ਇਹਨਾਂ ਦੇ ਧੰਨਵਾਦੀ ਆ ਕਿ ਬਾਬਾ ਜੀ ਦਾ ਜਿਹੜਾ ਦਰਦਵਾ ਔਰ ਇਹਨਾਂ ਦੀ ਅਰਦਾਸ ਆ ਇਹ ਗੁਰੂ ਮਹਾਰਾਜ ਚਰਨਾਂ ਦੇ ਵਿੱਚ ਕਬੂਲ ਹੋਵੇਗੀ ਔਰ ਇਸ ਇਲਾਕੇ ਨੂੰ ਮੁਰਕੇ ਜਿਹੜਾ ਰੀਹੈਬਿਲਿਟੇਸ਼ਨ ਮੁਰ ਵਸੇਬਾ ਹੋਵੇਗਾ ਉਸੇ ਤਰ੍ਹਾਂ ਇਹਨਾਂ ਪਾਰ ਇਸ ਇਲਾਕੇ ਚੋਂ ਇਹ ਮਾਂ ਬੁਰਖਾਂ ਦਾ ਆਸ਼ੀਰਵਾਦ ਇਹਨਾਂ ਦੀਆਂ ਅਰਦਾਸਾਂ ਇਹਨਾਂ ਦਾ ਕੀਤੇ ਪਾਰਪਕਾਰ ਜਿਹੜੇ ਆ ਉਸ ਇਲਾਕੇ ਦੇ ਉੱਤੇ ਜਰੂਰ ਜਿਹੜੇ ਆਪਣਾ ਰੰਗ ਵਿਖਾਉਣਗੇ ਮੈਂ ਫੇਰ ਸਾਰੀ ਸੰਗਤ ਆ ਜਿਹੜੇ ਅੱਜ ਆਏ ਨੇ ਖਾਸ ਕਰਕੇ ਰਤਵਾੜਾ ਸਾਹਿਬ ٹرسٹ ਦੇ ਔਰ ਪੰਥਕ ਅਕਾਲੀ ਲਹਿਰ ਦੇ ਨਾਲ ਸਬੰਧਤ ਆਗੂ ਸਾਰਿਆਂ ਦਾ ਧੰਨਵਾਦੀਆਂ ਖਾਸ ਕਰਕੇ ਤੁਹਾਡੇ মিডিਆ ਵਾਲੇ ਕਿ ਤੁਸੀਂ ਵੀ ਸਾਡਾ ਬੜਾ ਸਹਿਯੋਗ ਦਿੰਦੇ ਹੋ ਜਦੋਂ ਅਸੀਂ ਧਨਵਾਜ ਮਾਰਦੇ ਆ ਸਾਰਾ মিডিਆ ਜਿਹੜਾ ਉੱਥੇ ਪਹੁੰਚਦਾ ਔਰ ਸਾਡੀ ਗੱਲ ਜਿਹੜੀ ਸੰਸਾਰ ਭਰ ਚ ਜਾਂਦੀ ਹੈ ਸੋ ਮੈਂ ਧੰਨਵਾਦੀਆਂ ਸਾਰਿਆਂ ਦਾ ਔਰ ਇਸੇ ਧੰਨਵਾਦ ਨਾਲ ਮੈਂ ਫਤਿਹ ਬੁਲਾਉਣਾ ਸਾਰਿਆਂ ਦਾ ਧੰਨਵਾਦ ਕਰਦੇ ਹੋਏ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ